ਭਾਵੁਕ ਕਰਨ ਵਾਲੀ ਇਹ ਤਸਵੀਰ ਦਿਖਾ ਰਹੇ ਤੁਹਾਨੂੰ ਕਿਸ ਤਰ੍ਹਾਂ ਇਹ ਨੌਜਵਾਨ, ਸਾਢੇ ਛੇ ਫੁੱਟ ਦਾ ਇਹ ਨੌਜਵਾਨ ਸਕਦੇ ਹੋ ਤੁਸੀਂ ਕਿ ਸਿੱਧੂ ਮੂਸੇਵਾਲਾ ਨੂੰ ਉਹਨਾਂ ਦੀ ਉਸ ਬੁਲੇਟ ਪ੍ਰੂਫ ਗੱਡੀ ਦੇ ਵਿੱਚ ਫੋਟੋ ਲਗਾ ਕੇ, ਹਾਲਾਂਕਿ ਪ੍ਰੋਪਰ ਬੈਲਟ ਲਗਾਈ ਹੋਈ ਹੈ, ਪਤਾਲਪੁਰੀ ਲਿਆਂਦਾ ਗਿਆ ਉਹ ਅੰਤਿਮ ਰੌ ਰਸਮਾਂ ਅਦਾ ਕਰਨ ਦੇ ਲਈ। ਸੋ ਸੋ ਇਹ ਬੇਹੱਦ ਦਿਲ ਨੂੰ ਭਾਵੁਕ ਕਰਨ ਵਾਲੀ ਇਹ ਤਸਵੀਰ ਦਿਖਾ ਰਹੇ ਤੁਹਾਨੂੰ ਕਿਸ ਤਰ੍ਹਾਂ ਇਹ ਨੌਜਵਾਨ, ਸਾਢੇ ਛੇ ਫੁੱਟ ਦਾ ਇਹ ਨੌਜਵਾਨ ਸਕਦੇ ਹੋ ਤੁਸੀਂ ਕਿ ਸਿੱਧੂ ਮੂਸੇਵਾਲਾ ਨੂੰ ਉਹਨਾਂ ਦੀ ਉਸ ਬੁਲੇਟ ਪ੍ਰੂਫ ਗੱਡੀ ਦੇ ਵਿੱਚ ਫੋਟੋ ਲਗਾ ਕੇ, ਹਾਲਾਂਕਿ ਪ੍ਰੋਪਰ ਬੈਲਟ ਲਗਾਈ ਹੋਈ ਹੈ, ਪਤਾਲਪੁਰੀ ਲਿਆਂਦਾ ਗਿਆ ਉਹ ਅੰਤਿਮ ਰੌ ਰਸਮਾਂ ਅਦਾ ਕਰਨ ਦੇ ਲਈ। ਸੋ ਸੋ ਇਹ ਬੇਹੱਦ ਦਿਲ ਨੂੰ ਭਾਵੁਕ ਕਰਨ ਵਾਲੀ ਇਹ ਤਸਵੀਰ ਦਿਖਾ ਰਹੇ ਤੁਹਾਨੂੰ ਕਿਸ ਤਰ੍ਹਾਂ ਇਹ ਨੌਜਵਾਨ, ਸਾਢੇ ਛੇ ਫੁੱਟ ਦਾ ਇਹ ਨੌਜਵਾਨ।
ਸਕਦੇ ਹੋ ਤੁਸੀਂ ਕਿ sidhu moosewala ਨੂੰ ਉਹਨਾਂ ਦੀ ਉਸ ਬੁਲੇਟ ਪ੍ਰੂਫ ਗੱਡੀ ਦੇ ਵਿੱਚ ਫੋਟੋ ਲਗਾ ਕੇ, ਹਾਲਾਂਕਿ ਪ੍ਰੋਪਰ ਬੈਲਟ ਲਗਾਈ ਹੋਈ ਹੈ, ਪਤਾਲਪੁਰੀ ਲਿਆਂਦਾ ਗਿਆ ਉਹ ਅੰਤਿਮ ਰਹੁ ਰਸਮਾਂ ਅਦਾ ਕਰਨ ਦੇ ਲਈ। ਸੋ ਸੋ ਇਹ ਬੇਹੱਦ ਦਿਲ ਨੂੰ ਭਾਵੁਕ ਕਰਨ ਵਾਲੀ ਇਹ ਤਸਵੀਰ ਦਿਖਾ ਰਹੇ ਤੁਹਾਨੂੰ ਕਿਸ ਤਰ੍ਹਾਂ ਇਹ ਨੌਜਵਾਨ, ਸਾਢੇ ਛੇ ਫੁੱਟ ਦਾ ਇਹ ਨੌਜਵਾਨ ਸਕਦੇ ਹੋ ਤੁਸੀਂ ਕਿ sidhu moosewala ਨੂੰ ਉਹਨਾਂ ਦੀ ਉਸ ਬੁਲੇਟ ਪ੍ਰੂਫ ਗੱਡੀ ਦੇ ਵਿੱਚ ਫੋਟੋ ਲਗਾ ਕੇ, ਹਾਲਾਂਕਿ ਪ੍ਰੋਪਰ ਬੈਲਟ ਲਗਾਈ ਹੋਈ ਹੈ, ਪਤਾਲਪੁਰੀ ਲਿਆਂਦਾ ਗਿਆ ਉਹ ਅੰਤਿਮ ਰਹੁ ਰਸਮਾਂ ਅਦਾ ਕਰਨ ਦੇ ਲਈ। ਸੋ ਸੋ ਇਹ ਬੇਹੱਦ ਦਿਲ ਨੂੰ ਭਾਵੁਕ ਕਰਨ ਵਾਲੀ ਇਹ ਤਸਵੀਰ ਦਿਖਾ ਰਹੇ ਤੁਹਾਨੂੰ ਕਿਸ ਤਰ੍ਹਾਂ ਇਹ ਨੌਜਵਾਨ, ਸਾਢੇ ਛੇ ਫੁੱਟ ਦਾ ਇਹ ਨੌਜਵਾਨ।